ਅੱਸੀ ਸਾਲ ਦੀ ਬਜ਼ੁਰਗ ਲੇਡੀ ਜਿਹਨੂੰ ਅੱਖਾਂ ਤੋਂ ਦਿਖ ਨਹੀਂ ਰਿਹਾ, ਉਹਨੂੰ ਉਸੇ ਉਸੇ ਦੇ ਪਿੰਡ ਦੇ ਵਿੱਚ ਕੋਈ ਮਤਲਬ ਮੁੰਡਾ ਸੀ ਨਸ਼ੇੜੀ, ਜਿਹਨੇ ਉਹਦੇ ਨਾਲ ਰੇ*ਪ ਕੀਤਾ।
ਅੱਸੀ ਸਾਲ ਦੀ ਸਾਲ ਦੀ ਬਜ਼ੁਰਗ ਨਾਲ।
ਅੱਸੀ ਸਾਲ ਦੀ ਲੇਡੀ ਜਿਹਨੂੰ ਨਜ਼ਰ ਹੀ ਨਹੀਂ ਆਉਂਦਾ, ਜਿਹੜੀ ਮਤਲਬ ਉਹਦੀਆਂ ਹੱਡੀਆਂ 'ਚ ਜਾਨ ਵੀ ਹੈ ਨਹੀਂ।
ਤੁਸੀਂ ਹੁਣ ਤੱਕ ਕਿੰਨੇ ਕੁ ਪੇਸ਼ੈਂਟਸ ਨੂੰ, ਕਿੰਨੇ ਕੁ ਭੈਣਾਂ ਨੂੰ ਰੈਸਕਿਊ ਕਰ ਲਿਆ?
ਮੇਰੇ ਕੋਲੇ ਜੀ ਮਤਲਬ ਬਾਨਵੇਂ ਕੇਸਿਸ ਇੱਦਾਂ ਦੇ ਆ ਜਿਹੜੇ ਘਰ ਜਾ ਚੁੱਕੇ ਆ।
ਬਾਨਵੇਂ, ਵਾਹ।
ਹਾਂ, ਤੇਈ ਲੇਡੀਜ਼ ਇੱਦਾਂ ਦੀਆਂ ਜਿਹੜੀਆਂ ਰੱਬ ਨੂੰ ਪਿਆਰੀਆਂ ਹੋ ਗਈਆਂ।
ਤੁਹਾਡੇ 'ਚ ਪਾਵਰ ਕਿੱਥੋਂ ਆ ਰਹੀ ਹੈ? ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ, ਤੁਹਾਨੂੰ ਕੌਣ ਸਪੋਰਟ ਕਰ ਰਿਹਾ ਹੈ?
ਹਾਂਜੀ, ਉਹੀ ਮਾਵਾਂ ਕਰ ਰਹੀਆਂ, ਉਹੀ ਭੈਣਾਂ ਕਰ ਰਹੀਆਂ, ਉਹ ਅਕਾਲ ਪੁਰਖ ਕਰ ਰਿਹਾ, ਰਾਈਟ? ਉਹਨੂੰ ਸ਼ਾਇਦ ਪਰਮਾਤਮਾ ਨੂੰ ਵੀ, ਕਿਉਂਕਿ ਮੈਂ ਇਸ ਗੱਲ ਨੂੰ ਸਮਝਦੀ ਹਾਂ, ਬੜੀ ਵਾਰੀ ਮੈਂ ਦੇਖਦੀ ਹਾਂ ਮਤਲਬ ਮੇਰੇ ਹਾਣ ਦੀਆਂ ਜਿਹੜੀਆਂ ਲੇਡੀਜ਼ ਆ ਵੀ ਕਿਸੇ ਨੂੰ ਕੋਈ ਫਿਜ਼ੀਕਲ ਪ੍ਰੋਬਲਮ ਹੋ ਗਈ, ਕਿਸੇ ਦੇ ਲੱਤ ਗੋਡਾ ਦੁਖ ਰਿਹਾ, ਕਿਸੇ ਨੂੰ ਆਹ ਹੋ ਗਿਆ, ਕਿਸੇ ਨੂੰ, ਮੈਂ ਠੀਕ ਠਾਕ ਆ ਤਾਂ ਮੈਨੂੰ ਲੱਗਦਾ ਪਰਮਾਤਮਾ ਮੇਰੇ ਤੋਂ ਸੇਵਾ ਲੈਣੀ ਚਾਹੁੰਦਾ।
ਹੂੰ
ਠੀਕ ਆ। ਜੇ ਮੈਨੂੰ ਕਦੇ ਮਤਲਬ ਪਰਿਵਾਰਕ ਸਥਿਤੀਆਂ ਦੇ ਵਿੱਚ ਵੀ ਕਦੇ ਮਾੜਾ ਮੋਟਾ ਕਦੇ ਲੱਗਿਆ ਵੀ ਹੋਵੇ ਬਈ ਮੇਰਾ ਮਨ ਡੋਲਦਾ, ਤਾਂ ਵੀ ਮੈਨੂੰ ਲੱਗਦਾ ਵੀ ਨਹੀਂ, ਹਾਲੇ ਉਹਨੇ ਮੇਰੇ ਤੋਂ ਕੁਛ ਕਰਾਉਣਾ,
ਹੂੰ
ਸਮਝ ਗਏ ਨਾ? ਤਾਂ ਇਹ ਵਜ੍ਹਾ ਬਣਦੀ ਹੈ ਮੇਰੀ ਅੱਗੇ ਵਧਣ ਦੀ। ਔਰ ਜਦੋਂ ਮੈਂ ਉਹਨਾਂ 'ਚ ਜਾਂਦੀ ਹਾਂ, ਉਹ ਜਿੰਨੀਆਂ ਕੁ ਦੁਆਵਾਂ ਦਿੰਦੀਆਂ, ਜਿੰਨਾ ਕੁ ਮੈਨੂੰ ਪਿਆਰ ਦਿੰਦੀਆਂ, ਫਿਰ ਉੱਥੇ ਮੈਨੂੰ ਲੱਗਦਾ ਵੀ ਨਹੀਂ, ਹਾਲੇ ਤਾਂ ਹੋਰ ਬਹੁਤ ਕੁਛ ਕਰਨਾ ਬਾਕੀ ਹੈ।
ਹੂੰ ਕਈ ਕੇਸ ਤੁਹਾਡੇ ਕੋਲੇ ਇਸ ਤਰੀਕੇ ਦੇ ਵੀ ਹੋਣਗੇ, ਕਿਉਂਕਿ ਜਿਹੜੀ ਇੱਕ ਬੰਦਾ ਜੇ ਲਾਵਾਰਿਸ ਜਾਂ ਕਿਤੇ ਬਾਹਰ
ਹੂੰ
ਕੁਛ ਗਲਤ ਹਾਲਾਤਾਂ ਦੇ ਵਿੱਚ ਪਿਆ ਹੋਏਗਾ ਨਾ, ਜਿਵੇਂ ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਬਾਈ ਹੁਣੀ ਨੇ, ਹੋਰ ਕਾਫੀ ਵੀਰ ਨੇ ਜਿਹੜੇ ਇਸ ਸੇਵਾ ਨੂੰ ਹੁਣ ਉੱਪਰ ਚੱਕ ਰਹੇ ਨੇ, ਉਹਨਾਂ ਦੀ ਮਦਦ ਕਰਦੇ ਨੇ।
ਜੀ ਜੀ ਬਿਲਕੁਲ। ਹੂੰ
ਪਰ ਮੈਨੂੰ ਲੱਗਦਾ ਜੇ ਇੱਕ ਔਰਤ ਬਾਹਰ ਸੜਕ 'ਤੇ ਲਾਵਾਰਿਸ ਪਈ ਆ ਨਾ, ਤਾਂ ਇੱਕ ਮਰਦ ਦੇ ਦਿਮਾਗ ਦੇ ਵਿੱਚ ਉਹ ਗਲਤ ਥੋਟ ਜਾਂਦਾ ਹੀ ਜਾਂਦਾ ਕਿ ਮੈਂ ਇਸ ਔਰਤ ਦਾ ਕੋਈ ਫਾਇਦਾ ਲਵਾਂ, ਮੈਂ ਇਹਦਾ ਫਾਇਦਾ ਚੱਕਾ ਹੀ ਚੱਕਾਂ, ਕਿਉਂਕਿ ਬੰਦਾ ਬਾਹਰ ਪਿਆ ਹੋਏਗਾ ਅਤੇ ਔਰਤ ਪਈ ਹੋਏਗੀ, ਜ਼ਮੀਨ ਅਸਮਾਨ ਦਾ ਫਰਕ ਹੁੰਦਾ ਆ।
ਹੂੰ ਬਿਲਕੁਲ। ਹਾਂਜੀ, ਬਿਲਕੁਲ। ਹੂੰ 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 ਬਿਲਕੁਲ।
ਔਰਤ ਨੂੰ ਡਰ ਸਭ ਤੋਂ ਵੱਧ ਹੁੰਦਾ ਆ, ਉਹ ਖੁਦ ਔਰਤ ਨੂੰ ਡਰ ਤਾਂ ਹੁੰਦਾ ਹੀ ਹੁੰਦਾ ਆ, ਪਲੱਸ ਉਹ ਪਰਮਾਤਮਾ ਨੂੰ ਵੀ ਡਰ ਹੁੰਦਾ ਆ ਕਿਤੇ ਨਾ ਕਿਤੇ ਵੀ ਇਹ ਜਿਹੜੀ ਦੁਨੀਆ ਮੈਂ ਸਿਰਜ ਤਾਂ ਦਿੱਤੀ, ਪਰ ਇਹਦੇ ਵਿੱਚ ਜਿਹੜੇ ਮੈਂ ਲੋਕ ਬਣਾ ਤੇ, ਇਹਨਾਂ ਦੇ ਦਿਮਾਗ ਫਿੱਟ ਕਰਤੇ, ਇਹ ਲੋਕ ਸੋਚ ਕੁਛ ਉਲਟ ਰਹੇ ਨੇ ਹੁਣ।
ਹੂੰ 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 ਹੂੰ
ਉਹ ਔਰਤ ਜਿਹੜੀ ਬੈਠੀ ਹੋਊਗੀ ਉਹ ਹਮੇਸ਼ਾ ਗਲਤ ਮਨ ਦੇ ਵਿੱਚ ਆਈ ਜਾਊਗਾ ਵੀ ਮੈਂ ਇਹਦਾ ਕੋਈ ਫਾਇਦਾ ਚੱਕਾਂ, ਇਹ ਤਾਂ ਮੈਂ ਕੀ ਗਲਤ ਕਰ ਸਕਦਾ।
ਜੀ
ਕਈ ਐਕਸਪੀਰੀਅੰਸ ਹੋਏ ਹੋਣਗੇ ਜਿਹੜੇ ਭੈਣਾਂ ਨੂੰ ਤੁਸੀਂ ਰੈਸਕਿਊ ਕਰਦੇ ਹੋ।
ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਗੁਰਪ੍ਰੀਤ, ਜਿਹੜਾ ਇਨਸਾਨੀ ਦਿਮਾਗ ਹੈ ਨਾ, ਉਹ ਸ਼ੈਤਾਨ ਹੀ ਹੁੰਦਾ ਇੱਕ ਤਰੀਕੇ ਦੇ ਨਾਲ, ਔਰ ਖਾਸ ਕਰਕੇ ਜਿਹੜੇ ਸ਼ਰਾਰਤੀ ਕਿਸਮ ਦੇ ਲੋਕ ਹੁੰਦੇ।
ਹੂੰ
ਮੈਂ ਇਹ ਸੋਚਦੀ ਹੁੰਦੀ ਹਾਂ ਵੀ ਸ਼ਾਇਦ ਉਹ ਇਨਸਾਨ ਵੀ ਨਹੀਂ ਹੈਗੇ, ਵੀ ਉਹ ਤਾਂ ਕੁੱਤੇ ਬਿੱਲਿਆਂ ਤੋਂ ਵੀ ਗਏ ਗੁਜ਼ਰੇ ਆ।
ਜਿਹੜੀ ਸ਼ਰਾਰਤੀ ਦਿਮਾਗ ਆ, ਜਿਹੜਾ ਇੱਦਾਂ ਦਾ ਵਹਿਸ਼ੀਪੁਣਾ ਜਿਹੜਾ ਦਿਮਾਗ 'ਚ ਰੱਖਦੇ ਆ, ਉਹਨਾਂ ਨੂੰ ਕੋਈ ਏਜ ਮੈਟਰ ਨਹੀਂ ਕਰਦੀ, ਉਹਨਾਂ ਨੂੰ ਉਹਨਾਂ ਦੀ ਮਾਨਸਿਕ ਸਥਿਤੀ ਹੈ ਜਿਹੜੀ ਉਹ ਕੋਈ ਮੈਟਰ ਨਹੀਂ ਕਰਦੀ ਵੀ ਇਹ ਠੀਕ ਆ, ਇਹ ਨਹੀਂ ਠੀਕ ਆ, ਜਾਂ ਕੁਛ ਵੀ ਕੋਈ ਵੀ ਚੀਜ਼। ਮੈਨੂੰ ਬੜਾ ਦੁੱਖ ਹੋਇਆ, ਥੋੜ੍ਹੇ ਦਿਨ ਹੋਇਆ ਮੈਂ ਇੰਸਟਾਗ੍ਰਾਮ 'ਤੇ ਦੇਖ ਰਹੀ ਸੀ ਤਾਂ ਇੱਕ ਅੱਸੀ ਸਾਲ ਦੀ ਬਜ਼ੁਰਗ ਲੇਡੀ ਜਿਹਨੂੰ ਅੱਖਾਂ ਤੋਂ ਦਿਖ ਨਹੀਂ ਰਿਹਾ, ਉਹਨੂੰ ਉਸੇ ਉਸੇ ਦੇ ਪਿੰਡ ਦੇ ਵਿੱਚ ਕੋਈ ਮਤਲਬ ਮੁੰਡਾ ਸੀ ਨਸ਼ੇੜੀ ਜਿਹਨੇ ਉਹਦੇ ਨਾਲ ਰੇ*ਪ ਕੀਤਾ।
ਅੱਸੀ ਸਾਲ ਦੀ ਸਾਲ ਦੀ ਬਜ਼ੁਰਗ ਨਾਲ,
ਅੱਸੀ ਸਾਲ ਦੀ ਲੇਡੀ ਜਿਹਨੂੰ ਨਜ਼ਰ ਹੀ ਨਹੀਂ ਆਉਂਦਾ, ਜਿਹੜੀ ਮਤਲਬ ਉਹਦੀਆਂ ਹੱਡੀਆਂ 'ਚ ਜਾਨ ਵੀ ਹੈ ਨਹੀਂ, ਠੀਕ ਆ, ਉਸੇ ਪਿੰਡ ਦੇ ਨੇ। ਔਰ ਜਿਹੜੇ ਮੁੰਡੇ ਨੇ ਰੇ*ਪ ਕੀਤਾ ਉਹਦੀ ਮਦਰ, ਉਹਦੀ ਵਾਈਫ ਕਹਿ ਰਹੀ ਹੈ ਵੀ ਸਾਨੂੰ ਪਤਾ ਉਹ ਇੱਦਾਂ ਦੀਆਂ ਹਰਕਤਾਂ ਕਰਦਾ, ਨਸ਼ੇ 'ਚ ਆ ਉਹ ਮਤਲਬ ਹੁੰਦਾ। ਤੇ ਹੁਣ ਤੁਸੀਂ ਇਹ ਦੇਖੋ ਵੀ ਉਹ ਕਿੱਦਾਂ ਦੀ ਸੋਚ ਹੋਏਗੀ। ਔਰ ਇਹ ਉਦੋਂ ਹੋ ਰਿਹਾ ਜਦੋਂ ਉਹ ਇੱਕ ਪਿੰਡ 'ਚ ਰਹਿ ਰਹੀ ਹੈ, ਅਤੇ ਜਦੋਂ ਉਹ ਬਾਹਰ ਰਹਿੰਦੀ ਹੈ, ਰੋਡ ਦੇ ਉੱਤੇ ਰਹਿੰਦੀ ਹੈ, ਕਿਸੇ ਬਾਜ਼ਾਰ 'ਚ ਰਹਿੰਦੀ ਹੈ, ਅਤੇ ਉਹਨੂੰ ਤਾਂ ਸਮਾਜ ਬਿਲਕੁਲ ਹੀ ਨਹੀਂ ਬਖਸ਼ ਰਿਹਾ। ਮੈਂ ਜਿਵੇਂ ਪਹਿਲਾਂ ਤੁਹਾਨੂੰ ਜ਼ਿਕਰ ਕੀਤਾ ਵੀ ਕੋਈ ਉਮਰ ਨਹੀਂ ਲਿਹਾਜ਼ ਰੱਖਦਾ, ਕੋਈ ਕੋਈ ਮਾਨਸਿਕ ਸਥਿਤੀ ਨਹੀਂ ਉਹਦੀ, ਕਿੱਦਾਂ ਦੇ ਗੰਦ ਮੰਦ ਦੇ ਵਿੱਚ ਪਈ ਆ, ਕੋਈ ਮਤਲਬ ਨਹੀਂ।
ਜਿੱਥੇ ਕੋਈ ਵਾਲੀ ਵਾਰਸ ਨਹੀਂ। ਹੁਣ ਤੱਕ ਕਿੰਨੇ ਕੁ ਪੇਸ਼ੈਂਟਸ ਨੂੰ, ਕਿੰਨੇ ਕੁ ਭੈਣਾਂ ਨੂੰ ਰੈਸਕਿਊ ਕਰ ਲਿਆ ਅੰਦਾਜ਼ਾ ਕੋਈ?
ਮਤਲਬ ਕਈ ਮੇਰੇ ਕੋਲ ਜੀ ਮਤਲਬ ਨਾਈਨਟੀ ਟੂ ਕੇਸਿਸ ਇੱਦਾਂ ਦੇ ਆ ਜਿਹੜੇ ਘਰ ਜਾ ਚੁੱਕੇ ਆ।
ਬਾਨਵੇਂ, ਵਾਹ,
ਹਾਂ, ਠੀਕ ਹੈ, ਜਿਹੜੇ ਅਲੱਗ-ਅਲੱਗ ਸਟੇਟਸ ਦੇ ਵਿੱਚ ਵੀ, ਹੋਰ ਮਤਲਬ ਅਲੱਗ-ਅਲੱਗ ਏਰੀਆ 'ਚ, ਪੰਜਾਬ ਦੇ ਵਿੱਚ ਵੀ ਘਰ ਜਾ ਚੁੱਕੇ ਆ।
ਠੀਕ ਹੈ।
ਔਰ ਤੇਈ ਲੇਡੀਜ਼ ਇੱਦਾਂ ਦੀਆਂ ਜਿਹੜੀਆਂ ਰੱਬ ਨੂੰ ਪਿਆਰੀਆਂ ਹੋ ਗਈਆਂ, ਅਤੇ ਨੀਅਰ ਅਬਾਊਟ ਫੋਰਟੀ ਜਿਹੜੀਆਂ ਐਟ ਪ੍ਰੈਜ਼ੈਂਟ ਆਸ਼ਰਮ 'ਚ ਰਹਿ ਰਹੀਆਂ।
ਹੂੰ, ਵਾਹ।
ਇਹ ਸਫ਼ਰ
ਜਿਹੜੀਆਂ ਤਾਂ ਰੱਬ ਨੂੰ ਪਿਆਰੀਆਂ ਹੋਈਆਂ ਨੇ, ਕੀ ਉਹਨਾਂ ਦੇ ਫੈਮਿਲੀ ਦੁਆਰਾ ਕਦੇ ਪੁੱਛਣ ਆਈ ਆ?
ਹੂੰ
ਕਿਆ ਉਹਨਾਂ ਨੂੰ ਪਤਾ ਹੁੰਦਾ ਆ ਵੀ ਵੀ ਸਾਡੀ ਜਿਹੜਾ ਪਰਿਵਾਰ ਸੀ, ਸਾਡਾ ਜਿਹੜਾ ਇੱਕ ਮੈਂਬਰ ਸੀਗਾ ਉਹ ਪੂਰਾ ਹੋ ਗਿਆ? ਅਤੇ ਸਵਾਲ ਦੂਜਾ ਨਾਲ ਇਹਦੇ ਨਾਲ ਇਹ ਵੀ ਆ ਜਾਂਦਾ, ਅਤੇ ਜੇ ਉਹਨਾਂ ਨੂੰ ਪਤਾ ਹੁੰਦਾ ਤਾਂ ਕੀ ਉਹ ਉਹਨਾਂ ਦੇ ਅੰਤਿਮ ਕਿਰਿਆ ਦੇ ਵਿੱਚ ਨਾਲ ਸ਼ਾਮਲ ਹੁੰਦੇ ਨੇ ਉਸ ਟਾਈਮ 'ਤੇ?
ਗੱਲ ਉੱਥੇ ਹੀ ਆ ਜਾਂਦੀ ਹੈ, ਸਾਰੇ ਤਰ੍ਹਾਂ ਦੇ ਕੇਸਿਸ ਹੀ ਹੁੰਦੇ ਆ। ਮਤਲਬ ਜਿਹੜਾ ਤਾਂ ਹੈ ਲਾਵਾਰਸ ਹੈ, ਠੀਕ ਆ, ਉਹਦਾ ਤਾਂ ਨਾ ਕੋਈ ਮਿਲਣ ਆਇਆ ਸੀ, ਨਾ ਅਸੀਂ ਕਿਸੇ ਨੂੰ, ਹਾਂ ਉਹਦਾ ਤਾਂ ਪਤਾ ਹੀ ਕੋਈ ਨਹੀਂ, ਠੀਕ ਆ, ਉਹਦੇ 'ਤੇ ਤਾਂ ਜੋ ਵੀ ਉਹਦੀਆਂ ਅੰਤਿਮ ਰਸਮਾਂ ਉਹ ਅਸੀਂ ਪੂਰੀਆਂ ਕਰਨੀਆਂ।
ਪਤਾ ਹੀ ਨਹੀਂ ਹੈ ਜੀ।
ਕਈ ਵਾਰੀ ਇੱਦਾਂ ਹੁੰਦਾ ਬਈ ਜਿੱਦਾਂ ਹੁਣ ਕੋਈ ਮਾਤਾ ਕਹਿ ਲਓ ਵੀ ਉਹ ਉਸ ਟਾਈਮ 'ਤੇ ਉਦੋਂ ਉਹਨਾਂ ਨੇ ਕਹਿ ਦਿੱਤਾ ਜੀ ਵੀ ਇਹਨੂੰ ਸੰਭਾਲਣ ਵਾਲਾ ਕੋਈ ਹੈ ਨਹੀਂ, ਇਹਦੀ ਫੈਮਿਲੀ 'ਚ ਅੱਗੇ ਪਿੱਛੇ ਕੋਈ ਨਹੀਂ ਹੈ। ਉਸ ਟਾਈਮ 'ਤੇ ਉਹਨਾਂ ਨੇ ਇੱਦਾਂ ਕਿਹਾ।
ਹੂੰ ਹੂੰ
ਜਦੋਂ ਅਸੀਂ ਉਹਨਾਂ ਨੂੰ ਇਨਫੋਰਮ ਕੀਤਾ ਵੀ ਕੁਦਰਤ ਦਾ ਭਾਣਾ ਮੰਨਦੇ ਹੋਏ ਉਹਦੀ ਡੈਥ ਹੋ ਗਈ ਹੈ, ਫਿਰ ਬਾਰਾਂ ਪੰਦਰਾਂ ਮੈਂਬਰ ਆ ਜਾਂਦੇ ਆ, ਠੀਕ ਆ।
ਪੂਰੇ ਹੋ ਗਏ। ਅੱਛਾ।
ਪਰ ਉਹ ਅੱਜ ਕੱਲ੍ਹ ਜ਼ਮਾਨਾ ਉਹੀ ਹੈ ਸ਼ੋਰਟਕੱਟ ਦਾ ਜੀ, ਉਹ ਚਾਹੁੰਦੇ ਆ ਵੀ ਤੁਸੀਂ ਇਹ ਸਾਰਾ ਕੁਛ ਕਰ ਲਓ, ਅਸੀਂ ਤੁਹਾਡੇ ਨਾਲ ਹੀ ਇਨਵੋਲਵ ਹੋ ਜਾਂਦੇ ਹਾਂ, ਕੋਈ ਡੈੱਡ ਬੋਡੀ ਅਸੀਂ ਲੈ ਕੇ ਨਹੀਂ ਜਾਣੀ ਜਾਂ ਕੋਈ ਵੀ ਗੱਲਬਾਤ ਇੱਦਾਂ ਦੀ, ਠੀਕ ਆ।
ਹੂੰ
ਅਤੇ ਫਿਰ ਬਸ ਮਤਲਬ ਹੁੰਦਾ ਪਹਿਲਾਂ ਪਹਿਲਾਂ ਜਦੋਂ ਸਟਾਰਟਿੰਗ ਦੇ ਵਿੱਚ ਉਹ ਬਾਰਾਂ ਚੌਦਾਂ ਮੈਂਬਰ ਆਉਂਦੇ ਸੀ, ਉਦੋਂ ਮੇਰਾ ਟੀਮ ਮੈਂਬਰ ਵੀ ਜਾਂ ਮੇਰੇ ਨਾਲ ਜਿਹੜਾ ਕੋਈ ਹੁੰਦਾ ਸੀ ਉਹ ਮੈਨੂੰ ਕਹਿ ਵੀ ਮੈਂ ਕਹਿੰਦੇ ਦਿੰਦੇ ਸੀ ਵੀ ਇਹਨਾਂ ਨੂੰ ਪੁੱਛੋ ਵੀ ਇਹ ਕਿੱਥੇ ਸੀਗੇ ਉਦੋਂ,
ਹਾਂ, ਗੁੱਸਾ ਚੜ੍ਹਦਾ ਹੈ, ਗੁੱਸਾ ਚੜ੍ਹਦਾ।
ਠੀਕ ਹੈ, ਗੁੱਸਾ ਚੜ੍ਹਦਾ। ਅਤੇ ਪਰ ਫਿਰ ਮੈਨੂੰ ਇਹ ਲੱਗਦਾ ਵਾ ਵੀ ਇਹਨਾਂ ਨੇ ਵੀ ਤਾਂ ਲੇਖਾ ਜੋਖਾ ਦੇਣਾ ਹੀ ਨਾ, ਉੱਪਰ ਵਾਲਾ ਬੈਠਾ ਇਨਸਾਫ ਕਰਨ ਵਾਲਾ, ਮੈਂ ਕੌਣ ਆ ਪੁੱਛਣਾ, ਮੈਂ ਆਪਣਾ ਕੰਮ ਕਰਤਾ ਇਹ ਆਪਣਾ ਦੇਖਣਾ।